ਫਿਰੋਜ਼ਪੁਰ ਸਰਹੱਦ ਤੇ ਹੜ੍ਹ ਦੀ ਆੜ ਵਿੱਚ ਚਿੱਟੇ ਦੀ ਤਸਕਰੀ, ਪਾਣੀ ਵਿੱਚ ਡੁੱਬੇ ਟੇਂਡੀ ਵਾਲੇ ਦਾ ਤਸਕਰ BSF ਨੇ ਕੀਤਾ ਗ੍ਰਿਫਤਾਰ। ਸਟੀਕ ਖੁਫੀਆ ਸੂਚਨਾ ਤੇ BSF ਨੇ ਸੋਨੂ ਤੋਂ ਬਰਾਮਦ ਕੀਤੀ 14 ਪੈਕਟਾਂ ਵਿੱਚ ਲਗਭਗ 8 ਕਿਲੋ ਹੈਰੋਇਨ। ਇੱਕ ਪਾਸੇ ਜਿੱਥੇ ਹੜ੍ਹ ਦੀ ਮਾਰ ਹੇਠ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਆ ਚੁੱਕੇ ਹਨ, ਉੱਥੇ ਹੀ ਹੜ੍ਹ ਦੀ ਆੜ ਵਿੱਚ ਨਸ਼ਾ ਤਸਕਰੀ ਦਾ ਕਾਰੋਬਾਰ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਪਾਕਿਸਤਾਨ ਸਰਹੱਦ ਦੇ ਨੇੜੇ ਹੜ੍ਹ ਦੇ ਪਾਣੀ ਵਿੱਚ ਡੁੱਬ ਚੁੱਕੇ ਪਿੰਡ ਟੇਂਡੀਵਾਲਾ ਦਾ ਵਾਸੀ ਇੱਕ ਤਸਕਰ BSF ਨੇ ਸਟੀਕ ਖੁਫੀਆ ਸੂਚਨਾ ਦੇ ਆਧਾਰ ਤੇ ਕਾਬੂ ਕਰ ਉਸ ਕੋਲੋਂ ਪੀਲੀ ਟੇਪ ਵਿੱਚ ਲਪੇਟੇ 14 ਪੈਕਟ ਚਿੱਟੇ ਦੇ ਬਰਾਮਦ ਕੀਤੇ ਗਏ। ਸੋਨੂ ਨਾਮ ਦੇ ਇਸ ਤਸਕਰ ਦੇ ਪਾਕਿਸਤਾਨੀ ਸਮਗਲਰਾਂ ਨਾਲ ਸਬੰਧ ਦੱਸੇ ਜਾ ਰਹੇ ਹਨ। BSF ਦੇ ਜਵਾਨਾਂ ਨੇ ਨਾਕਾਬੰਦੀ ਕਰ ਉਸ ਨੂੰ ਹਜ਼ਾਰਾ ਪਿੰਡ ਦੇ ਮੋੜ ਕੋਲ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਿਕ BSF ਦੀ ਇੰਟੈਲੀਜੈਂਸ ਵਿੰਗ ਦੀ ਸਟੀਕ ਖੁਫੀਆ ਜਾਣਕਾਰੀ ਤੇ ਕਾਰਵਾਈ ਕਰਦੇ ਹੋਏ ਚੌਕੰਨੇ BSF ਦੇ ਜਵਾਨਾਂ ਨੇ ਹਜ਼ਾਰਾ ਮੋੜ ਬੱਸ ਸਟੈਂਡ ਦੇ ਨੇੜੇ ਸ਼ੱਕੀ ਰਾਸਤੇ ਤੇ ਨਾਕਾ ਲਗਾ ਲਿਆ। ਨਾਕੇ ਦੌਰਾਨ ਇੱਕ ਸ਼ੱਕੀ ਮੋਟਰਸਾਈਕਲ ਸਵਾਰ, ਜਿਸ ਨੇ ਆਪਣੇ ਪਿੱਛੇ ਸਮਾਨ ਲੱਦਿਆ ਹੋਇਆ ਸੀ, ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਚਾਲਕ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਕਿੰਤੂ ਜਵਾਨਾਂ ਨੇ ਪਿੱਛਾ ਕਰ ਕਰ ਉਸ ਨੂੰ ਫੜ ਲਿਆ। ਗਹਿਨਤਾ ਨਾਲ ਤਲਾਸ਼ੀ ਲਈ ਤਾਂ ਪਲਾਸਟਿਕ ਦੇ ਬੈਗ ਵਿੱਚੋਂ 14 ਪੈਕਟ ਹੈਰੋਇਨ ਦੇ ਬਰਾਮਦ ਹੋਏ, ਜਿਨ੍ਹਾਂ ਦਾ ਵਜ਼ਨ ਲਗਭਗ 8 ਕਿਲੋ ਦੇ ਕਰੀਬ ਹੈ। BSF ਵੱਲੋਂ ਫੜੇ ਗਏ ਤਸਕਰ ਨੂੰ ਆਪਣੇ ਲੈਵਲ ਦੀ ਪੁੱਛਗਿੱਛ ਕਰਨ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਦੇ ਹਵਾਲੇ ਕਰ ਦਿੱਤਾ। ਮੁੱਢਲੀ ਪੁੱਛਗਿੱਛ ਵਿੱਚ ਮਿਲੀ ਜਾਣਕਾਰੀ ਤੋਂ ਨੇੜਲੇ ਭਵਿੱਖ ਵਿੱਚ ਹੋਰ ਬਰਾਮਦਗੀਆਂ ਅਤੇ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਹੈ। BSF ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਵੱਡੀ ਸਫਲਤਾ BSF intelligence wing ਦੀ ਕਾਰਗੁਜ਼ਾਰੀ ਅਤੇ ਸੀਮਾ ਸੁਰੱਖਿਆ ਜਵਾਨਾਂ ਦੀ ਅਟੂਟ ਨਿਸ਼ਠਾ ਅਤੇ ਸਜਗਤਾ ਨੂੰ ਦਰਸਾਉਂਦੀ ਹੈ, ਜੋ ਦੇਸ਼ ਦੀਆਂ ਸੀਮਾਵਾਂ ਨੂੰ ਸੁਰੱਖਿਅਤ ਰੱਖਣ ਲਈ ਪ੍ਰਤੀਬੱਧ ਹੈ। ਦੂਜੇ ਪਾਸੇ SSP Firozpur Bhupinder Singh Sidhu ਨੇ ਵੀ ਸਵੀਕਾਰ ਕੀਤਾ ਕਿ ਆਏ ਹੜ੍ਹ ਦੀ ਆੜ ਵਿੱਚ ਨਸ਼ਾ ਤਸਕਰੀ ਦਾ ਕਾਰੋਬਾਰ ਵੀ ਹੋ ਰਿਹਾ ਹੈ, ਜਿਸ ਦੀ ਮਿਸਾਲ ਪਿੰਡ ਟਿੰਡੀਵਾਲਾ ਵਾਸੀ ਫੜੇ ਗਏ ਸੋਨੂ ਨਾਮ ਦੇ ਤਸਕਰ ਤੋਂ ਮਿਲ ਰਹੀ ਹੈ। BSF ਵੱਲੋਂ ਫੜੇ ਗਏ ਇਸ ਤਸਕਰ ਨੂੰ ਪੁਲਿਸ ਦੇ ਹਵਾਲੇ ਅਗਲੀ ਕਾਰਵਾਈ ਲਈ ਕਰ ਦਿੱਤਾ ਗਿਆ। ਪੁੱਛਗਿੱਛ ਦੌਰਾਨ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ ਅਤੇ ਇਹ 8 ਕਿਲੋ ਦੇ ਕਰੀਬ ਨਸ਼ਾ ਕਿਸ ਨੂੰ ਸਪਲਾਈ ਕਰਨ ਜਾ ਰਿਹਾ ਸੀ, ਇਸ ਬਾਰੇ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ।
ਇਹ ਬੜੀ ਵਧੀਆ ਕਾਮਯਾਬੀ ਹਾਸਲ ਹੋਈ ਜਦੋਂ ਅੱਜ ਕੱਲ੍ਹ ਜਿਹੜੇ ਚੱਲ ਰਹੇ ਫਲੱਡ ਦਾ ਫਾਇਦਾ ਉਠਾਉਣ ਦੀ ਫਿਰਾਕ ਦੇ ਵਿੱਚ ਸੀ ਸੋਨੂ ਸਨ of Shinder Singh ਟੇਂਡੀ ਵਾਲੇ ਦਾ, 20 ਕੁ ਸਾਲ ਦੀ ਉਮਰ ਹੈ, ਤੇ ਜਿਸ ਨੂੰ BSF ਨੇ ਇਨਫੋਰਮੇਸ਼ਨ ਤੇ ਬੜੇ ਵਧੀਆ ਮੁਸਤੈਦੀ ਦੇ ਨਾਲ ਉਹਨਾਂ ਨੇ ਨਾਕਾਬੰਦੀ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਬਾਕੀ ਸਾਰੀ ਕਾਰਵਾਈ ਪੁਲਿਸ ਦੇ ਨਾਲ ਉਹ ਚੱਲ ਰਹੀ ਹੈ। ਉਸ ਤੋਂ ਪੁੱਛਗਿੱਛ ਸਾਡੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਜੇ ਅੱਗੇ ਕੋਈ ਉਸ ਦੇ ਲਿੰਕ ਕਿਸ ਨੂੰ ਉਹਨੇ ਦੇਣੀ ਸੀ ਇਹ ਹੈਰੋਇਨ ਕਿਸ ਦੇ, ਹੋਰ ਵੀ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਵਰਕਆਊਟ ਕਰ ਰਹੇ ਆ ਤੇ ਸਾਨੂੰ ਹੋਰ ਵੀ ਉਮੀਦ ਹੈ ਵੀ ਇਸ ਦੇ ਨਾਲ ਦੇ ਹੋਰ ਵੀ ਬੰਦੇ ਅਸੀਂ ਜਲਦ ਫੜ ਲਾਂਗੇ।
ਕਿੰਨੇ ਸਰ ਕਿਲੋ ਹੈਰੋਇਨ ਹੈ, ਕਿੰਨੇ ਪੈਕਟ ਹੈਰੋਇਨ ਦੇ ਨਾਲ ਸਰ?
ਇਹਦੀ 14 ਪੈਕੇਟ ਹੈਰੋਇਨ ਰਿਕਵਰ ਹੋਈ ਹੈ, ਜੋ ਕਿ 7 ਕਿਲੋ 995 ਗ੍ਰਾਮ ਬਣਦੀ ਹੈ।